ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ Meet Academy ਦੇ ਅਫੀਸ਼ੀਅਲ YouTube channel ਤੇ। ਅੱਜ ਤੁਹਾਡੇ ਲਈ ਬਹੁਤ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਇਆ ਜੀ। ਪੰਜਾਬ ਜੌਬ ਲੇਟੈਸਟ ਨੋਟੀਫਿਕੇਸ਼ਨ ਆਊਟ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਪੋਸਟਾਂ ਦੇ ਲਈ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਜਿਹਦੇ ਲਈ ਤੁਸੀਂ ਅਪਲਾਈ ਕਰਨਾ ਹੋਵੇਗਾ। ਕਿੱਦਾਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਦਵਾਂਗਾ। ਸੋ ਵੀਡੀਓ ਨੂੰ ਐਂਡ ਤੱਕ ਪੂਰਾ ਜ਼ਰੂਰ ਦੇਖਿਓ ਜੀ। ਫਸਟ ਟਾਈਮ ਤੁਸੀਂ ਚੈਨਲ ਤੇ ਆ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ ਤੇ ਸਮਾਂ ਰਹਿੰਦੇ ਤੁਸੀਂ ਇਹਦੇ ਲਈ ਅਪਲਾਈ ਕਰ ਪਾਓ। ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਹੋਰ ਵੀ ਬਹੁਤ ਸਾਰੀਆਂ ਵੈਕੈਂਸੀਜ਼ ਆਊਟ ਹੋਈਆਂ ਨੇ, ਜਿਨ੍ਹਾਂ ਨੂੰ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਚੈੱਕ ਕਰਕੇ ਅਪਲਾਈ ਕਰ ਸਕਦੇ ਹੋ, ਜਿਹਦੇ ਲਈ ਸਿੰਪਲੀ ਤੁਸੀਂ ਗੂਗਲ ਤੇ ਜਾਣਾ ਹੈ ਤੇ ਉੱਥੇ ਜਾ ਕੇ ਟਾਈਪ ਕਰਨਾ W W W dot meetacademy dot in। First number ਤੇ ਤੁਹਾਨੂੰ ਸਾਡੀ ਵੈਬਸਾਈਟ ਜਿਹੜੀ ਹੈ ਜੀ ਉਹ ਮਿਲ ਜਾਵੇਗੀ। ਉੱਥੋਂ ਹੀ ਸਾਰੇ ਜੌਬ ਰਿਲੇਟਡ ਅਪਡੇਟ ਜਿਹੜੇ ਨੇ ਤੁਸੀਂ ਲੈ ਸਕਦੇ ਹੋ ਤੇ ਚੈੱਕ ਕਰਕੇ ਅਪਲਾਈ ਜਿਹੜਾ ਹੈ ਉਹ ਤੁਸੀਂ ਕਰ ਸਕਦੇ ਹੋ। ਤੇ ਚਲੋ ਚੱਲਦੇ ਹਾਂ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ ਤੇ ਉੱਥੇ ਚੱਲ ਕੇ ਬਾਕੀ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦਾ ਇਸ ਰਿਕਰੂਟਮੈਂਟ ਦੇ ਬਾਰੇ ਵਿੱਚ। ਸਭ ਤੋਂ ਪਹਿਲਾਂ ਤਾਂ ਇਸ ਦੇ ਵਿੱਚ ਅਗਰ ਅਸੀਂ ਗੱਲ ਕਰੀਏ, ਟੀਚਿੰਗ, ਨਾਨ ਟੀਚਿੰਗ ਦੀਆਂ ਵੈਕੈਂਸੀਜ਼ ਨੇ। A four sheet ਦੇ ਉੱਪਰ ਇਸ ਐਪਲੀਕੇਸ਼ਨ ਫਾਰਮ ਦਾ ਪ੍ਰਿੰਟ ਲੈ ਲਿਓ, ਲਿੰਕ ਮੈਂ ਅਲੱਗ ਤੋਂ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ, ਠੀਕ ਹੈ। ਇਸ ਦੇ ਵਿੱਚ ਇਹ ਸਾਰਾ ਫਾਰਮ ਤੁਸੀਂ ਕੈਪੀਟਲ ਵਰਡਸ ਦੇ ਵਿੱਚ ਭਰਨਾ ਹੈ ਜੀ, ਪੂਰੀ ਡਿਟੇਲ ਭਰਨੀ ਹੈ ਜੋ ਜੋ ਇੱਥੇ ਮੰਗੀ ਗਈ ਹੈ, ਠੀਕ ਹੈ। ਅਗਰ ਕੋਈ ਕਿਸੇ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ, ਉਹ ਜ਼ਰੂਰ ਲਿਖਿਓ। ਬਾਕੀ ਕੀ ਕੀ ਡਾਕੂਮੈਂਟ ਤੁਸੀਂ ਇੱਥੇ ਲਗਾ ਰਹੇ ਹੋ, ਉਹ ਵੀ ਇੱਥੇ ਲਿਖ ਦੇਣਾ। ਇੱਥੇ ਤੁਸੀਂ ਆਪਣਾ ਨਾਮ ਤੇ ਅਗਰ ਕਿਤੇ ਕੰਮ ਕੀਤਾ ਤੁਸੀਂ, ਉਹ ਦੇ ਸਕਦੇ ਹੋ, ਠੀਕ ਹੈ। ਦੋ ਰੈਫਰੈਂਸ ਦੇਣੀ ਹੈ ਤੁਸੀਂ ਇੱਥੇ, ਠੀਕ ਹੈ। ਜਿਸ ਵੀ ਰੈਫਰੈਂਸ ਤੁਸੀਂ ਦੇ ਰਹੇ ਹੋ, ਉਹ ਤੁਸੀਂ ਚੈੱਕ ਕਰ ਲਿਓ ਇੱਕ ਵਾਰੀ ਆਪਣੇ ਕੰਮ ਤੋਂ ਜਾਂ ਪ੍ਰੀਵੀਅਸ ਕੰਮ ਤੋਂ, ਤਾਂ ਜ਼ਰੂਰ ਲਿਖ ਦਿਓ। ਇੱਥੇ ਤੁਸੀਂ ਸਿਗਨੇਚਰ ਕਰਨੇ ਨੇ, ਨਾਮ, ਮੋਬਾਈਲ ਨੰਬਰ, ਪਲੇਸ ਔਰ ਡੇਟ ਇੱਥੇ ਤੁਸੀਂ ਲਿਖ ਦੇਣੀ ਹੈ। ਡੈਕਲੇਰੇਸ਼ਨ ਦੇ ਕੇ ਨਾਲ ਸਾਰੇ ਡਾਕੂਮੈਂਟ ਲਗਾਉਣੇ ਨੇ, ਜਿੱਦਾਂ ਕਿ ਫਸਟ ਤੁਹਾਡੇ ਆਇਡੈਂਟੀਟੀ ਪ੍ਰੂਫ ਹੋਣੇ ਚਾਹੀਦੇ ਨੇ, ਸੈਕਿੰਡ ਤੁਹਾਡਾ ਐਡਰੈਸ ਪ੍ਰੂਫ ਹੋਣਾ ਚਾਹੀਦਾ ਹੈ ਔਰ ਥਰਡ ਤੁਹਾਡਾ ਕੁਆਲੀਫਿਕੇਸ਼ਨ ਔਰ ਐਕਸਪੀਰੀਅੰਸ ਅਗਰ ਕੋਈ ਹੈਗਾ ਤੁਹਾਨੂੰ ਤਾਂ, ਠੀਕ ਹੈ ਜੀ, ਉਹ ਨਾਲ ਜ਼ਰੂਰ ਲਗਾਇਓ, ਉਹ ਐਡ ਔਨ ਹੋ ਜਾਏਗਾ ਤੁਹਾਡੇ ਲਈ। ਤੇ ਹੁਣ ਗੱਲ ਕਰਦੇ ਹਾਂ ਪੋਸਟਾਂ ਦੀ, ਕਿਹੜੀ ਭਰਤੀਆਂ ਨੇ। ਸੋ ਸਭ ਤੋਂ ਪਹਿਲੀ ਪੋਸਟ ਹੈ ਜੀ ਲੈਕਚਰਾਰ ਇਨ ਹਿਸਟਰੀ ਟੀਚਿੰਗ ਦੀ ਪੋਸਟ ਹੈ। ਉਸ ਤੋਂ ਬਾਅਦ ਲੈਕਚਰਾਰ ਇਨ ਇਕਨੋਮਿਕਸ ਦੀਆਂ ਦੋ ਪੋਸਟਾਂ ਨੇ। ਲੈਕਚਰਾਰ ਇਨ ਕੈਮਿਸਟਰੀ ਇੱਕ ਪੋਸਟ ਆਊਟ ਕੀਤੀ ਗਈ ਹੈ। ਲੈਕਚਰਾਰ ਇਨ ਇੰਗਲਿਸ਼, ਠੀਕ ਹੈ ਜੀ, Lecturer in Mathematics, Lecturer in Physics, Lecturer in Commerce, T G T Mathematics ਦੇ ਤਿੰਨ ਪੋਸਟਾਂ ਨੇ। T G T Science Medical and Non Medical ਦੀਆਂ ਦੋ ਪੋਸਟਾਂ ਨੇ, ਠੀਕ ਹੈ, ਇੱਕ ਮੈਡੀਕਲ ਦੀ, ਇੱਕ ਨਾਨ ਮੈਡੀਕਲ ਦੀ। ਟੀਜੀਟੀ ਸੰਸਕ੍ਰਿਤ ਦੀਆਂ ਦੋ ਨੇ, ਟੀਜੀਟੀ ਹਿੰਦੀ ਦੀਆਂ ਦੋ ਨੇ, ਟੀਜੀਟੀ ਪੰਜਾਬੀ ਦੀਆਂ ਦੋ ਨੇ। ਫਿਜ਼ੀਕਲ ਐਜੂਕੇਸ਼ਨ ਡੀਪੀਈ ਦੀ ਇੱਕ ਪੋਸਟ ਆਊਟ ਕੀਤੀ ਗਈ ਹੈ। ਉਸ ਤੋਂ ਬਾਅਦ ਆਉਂਦੀ ਹੈ ਟੀਜੀਟੀ ਵੋਕਲ ਮਿਊਜ਼ਿਕ ਦੀ। ਉਸ ਤੋਂ ਬਾਅਦ ਕਲਰਕ ਦੀ ਇੱਕ ਪੋਸਟ ਹੈ ਤੇ ਲੈਬ ਅਟੈਂਡੈਂਟ ਦੀ ਇੱਕ ਪੋਸਟ ਹੈ। ਹੁਣ ਜਿਹੜੀਆਂ ਟੀਚਿੰਗ ਵਾਲੀਆਂ ਪੋਸਟਾਂ ਨੇ, ਉਹਦੇ ਲਈ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਤੁਸੀਂ ਰੈਲੇਵੈਂਟ ਡਿਸਪਲਿਨ 'ਚ ਕੀਤੀ ਹੈ ਤਾਂ ਤੁਸੀਂ ਇਹਦੇ ਲਈ ਅਪਲਾਈ ਕਰ ਸਕਦੇ ਹੋ। ਈਵਨ ਪੀਐਚਡੀ ਵਾਲੇ ਕੈਂਡੀਡੇਟ ਵੀ ਐਲੀਜੀਬਲ ਹੋਣਗੇ, ਉਹ ਵੀ ਅਪਲਾਈ ਕਰ ਸਕਦੇ ਨੇ। ਪਲੱਸ ਟੀਜੀਟੀ ਵਾਲਿਆਂ ਲਈ ਵੀ ਪੋਸਟ ਗ੍ਰੈਜੂਏਸ਼ਨ ਵਾਲੇ ਨੇ, ਕਲਰਕ ਵਾਲਿਆਂ ਲਈ ਗ੍ਰੈਜੂਏਸ਼ਨ ਤੇ ਲੈਬ ਅਟੈਂਡੈਂਟ ਵਾਲਿਆਂ ਲਈ ਜਿਹਨਾਂ ਨੇ ਐਮਐਲਟੀ ਦੇ ਵਿੱਚ ਜਾਂ ਰੈਲੇਵੈਂਟ ਡਿਸਪਲਿਨ 'ਚ ਕੀਤੀ ਹੋਈ ਹੈ ਗ੍ਰੈਜੂਏਸ਼ਨ ਜਾਂ ਡਿਗਰੀ ਕੀਤੀ ਹੋਈ ਹੈ, ਉਹ ਇਹਦੇ ਲਈ ਅਪਲਾਈ ਕਰ ਸਕਦੇ ਨੇ। ਈਵਨ ਲੈਬ ਅਟੈਂਡੈਂਟ ਲਈ ਡਿਪਲੋਮਾ ਵਾਲੇ ਕੈਂਡੀਡੇਟ ਵੀ ਐਲੀਜੀਬਲ ਹੋਣਗੇ, ਉਹ ਵੀ ਅਪਲਾਈ ਕਰ ਪਾਣਗੇ। ਇਹ ਨੋਟੀਫਿਕੇਸ਼ਨ ਜਿਹੜਾ ਆਊਟ ਕੀਤਾ ਗਿਆ ਜੀ ਡੀਏਵੀ ਸੀਨੀਅਰ ਸੈਕੰਡਰੀ ਸਕੂਲ ਲਾਹੌਰ ਦੇ ਵੱਲੋਂ, ਮਤਲਬ ਲਾਹੌਰ ਏਰੀਆ ਵਾ, ਸੈਕਟਰ ਅੱਠ ਸੀ ਚੰਡੀਗੜ੍ਹ ਵਿਖੇ, ਠੀਕ ਹੈ। ਸੋ ਇਹਦੇ ਲਈ ਤੁਸੀਂ ਇਹਨਾਂ ਦੀ ਈਮੇਲ ਆਈਡੀ ਤੇ ਇਹਨਾਂ ਦੇ ਨੰਬਰ ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਇਹਨਾਂ ਦੇ ਵੈਬਸਾਈਟ ਤੇ ਜਾ ਕੇ ਚੈੱਕ ਕੀਤਾ ਸੀ। ਇਹ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਹ ਹੈਗਾ ਇਹਨਾਂ ਦਾ ਐਡਵਰਟਾਈਜ਼ਮੈਂਟ, ਜਿਹੜੇ ਇਹਨਾਂ ਨੇ ਐਡਵਰਟਾਈਜ਼ਮੈਂਟ ਵਾਸਤੇ ਭੇਜਿਆ ਸੀਗਾ ਉਹ ਪੀਡੀਐਫ ਹੈ, ਲੇਕਿਨ ਇਹਨਾਂ ਦੀ ਵੈਬਸਾਈਟ ਤੇ ਅਵੇਲੇਬਲ ਨਹੀਂ ਹੈ। ਪਹਿਲੋਂ ਵੀ ਇਹ ਸੇਮ ਨੋਟੀਫਿਕੇਸ਼ਨ ਆਇਆ ਸੀ, ਐਪਲੀਕੇਸ਼ਨਸ ਘੱਟ ਹੋਣ ਦੇ ਕਾਰਨ ਇਹ ਦੁਬਾਰਾ ਤੋਂ ਕੀਤਾ ਗਿਆ ਹੈ, ਠੀਕ ਹੈ। ਸੋ ਇਹਨੂੰ ਤੁਸੀਂ ਕੰਸੀਡਰ ਕਰ ਸਕਦੇ ਹੋ। ਇਹਦੇ ਲਈ ਇੱਕੀ ਦਿਨ ਜਿਹੜੇ ਨੇ ਟੋਟਲ ਦਿੱਤੇ ਗਏ ਨੇ ਅਪਲਾਈ ਕਰਨ ਲਈ। ਇਸ ਦੇ ਵਿੱਚ ਹਜ਼ਾਰ ਰੁਪੀਜ਼ ਐਪਲੀਕੇਸ਼ਨ ਫੀ ਰਹਿੰਦੀ ਹੈ, ਬੈਂਕ ਡਰਾਫਟ ਦੇ ਥਰੂ ਤੁਸੀਂ ਪੇ ਕਰਨਾ ਹੈ। ਇੱਕ ਵਾਰੀ ਕਾਲ ਕਰਕੇ ਕਨਫਰਮ ਕਰਕੇ ਫਿਰ ਡਿਟੇਲਸ ਭਰਿਓ, ਠੀਕ ਹੈ। ਬਾਕੀ ਤੁਹਾਡੇ ਕੋਲ ਨੋ ਆਬਜੈਕਸ਼ਨ ਸਰਟੀਫਿਕੇਟ ਹੋਣਾ ਲਾਜ਼ਮੀ ਹੋਏਗਾ, ਤਾਂ ਹੀ ਤੁਸੀਂ ਇਹਦੇ ਲਈ ਅਪਲਾਈ ਜਿਹੜਾ ਕਰ ਸਕਦੇ ਹੋ ਪ੍ਰੈਜ਼ੈਂਟ ਇੰਪਲੋਇਰ ਦਾ। ਫਿਰ ਵੀ ਕੋਈ ਡਾਊਟ ਰਹਿੰਦਾ, ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਦਿਓ, ਮੈਂ ਪੀਡੀਐਫ ਲਈ ਲਿੰਕ ਦੇ ਦੇਵਾਂਗਾ। ਅਗਰ ਤੁਹਾਨੂੰ ਕੋਈ ਇਨਫੋਰਮੇਸ਼ਨ ਇਸ ਭਰਤੀ ਦੇ ਰਿਲੇਟਡ ਕੁਝ ਹੋਰ ਚਾਹੀਦੀ ਹੈ ਤਾਂ ਜ਼ਰੂਰ ਦੱਸ ਦੇਣਾ, ਮੈਂ ਜ਼ਰੂਰ ਹੈਲਪ ਕਰਾਂਗਾ। ਔਰ ਇਸ ਤੋਂ ਇਲਾਵਾ ਇੱਕ ਹੋਰ ਰੈਗੂਲਰ ਪੋਸਟ ਵੀ ਆਈਆਂ ਹੋਈਆਂ ਨੇ, ਅਗਰ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸ ਦਿੰਦਾ ਹੈ ਜੀ। ਪੀ ਟ੍ਰਿਪਲ ਐਸ ਬੀ ਦੀਆਂ ਪੋਸਟਾਂ ਆਊਟ ਹੋਈਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਹੋਰ P S P C L ਦੀਆਂ, ਠੀਕ ਹੈ ਜੀ, ਪੋਸਟਾਂ ਆਊਟ ਹੋਈਆਂ ਨੇ, ਜਿਨ੍ਹਾਂ ਲਈ ਤੁਸੀਂ ਅਪਲਾਈ ਕਰਨਾ ਹੋਵੇਗਾ। ਉਹਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ, ਉਹਦੇ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਫਿਰ ਵੀ ਕੋਈ ਡਾਊਟ ਰਹਿੰਦਾ ਹੈ ਤਾਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸੀਗਾ ਅੱਜ ਦਾ ਨੋਟੀਫਿਕੇਸ਼ਨ। ਮਿਲਦਾ ਨਵੇਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ।